ਉਹਨਾਂ ਦੇ ਵਿੱਚ ਅੱਜ ਆਪਾਂ ਚਰਚਾ ਕਰਾਂਗੇ ਮੈਕਸੀਕੋ ਦੇ ਵਿੱਚ, ਮੈਕਸੀਕੋ ਦੇ ਨੋਗੈਲਸ ਸ਼ਹਿਰ ਦੇ ਵਿੱਚ ਹੋਈ ਇੱਕ ਜੈਲ ਵਰਗੇ ਲਾਲ ਮਟੀਰੀਅਲ ਦੀ ਵਰਖਾ ਹੋਈ ਉੱਥੇ। ਦੋਸਤੋ, ਆਪਾਂ ਦੁਨੀਆ ਭਰ ਦੇ ਵਿੱਚ ਸੁਣਦੇ ਹਾਂ ਵੀ ਕਈ ਵਾਰ ਵਰਖਾ ਹੁੰਦੀ ਆ ਤਾਂ ਕਿਸੇ ਦੇ ਨਾਲ ਵਰਖਾ ਦੇ ਨਾਲ ਪੰਛੀ ਗਿਰਦੇ ਨੇ, ਕਿਸੇ ਦੇ ਨਾਲ ਮੱਛੀਆਂ ਗਿਰਦੀਆਂ ਨੇ, ਕਿਸੇ ਵਰਖਾ 'ਚ ਕੇਕੜੇ ਗਿਰੇ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ, ਕਿਉਂਕਿ ਸਮੁੰਦਰ ਤੋਂ ਜਦੋਂ ਟੋਰਨੇਡੋ ਆਉਂਦਾ ਉਹ ਨਾਲ ਚੁੱਕ ਲੈਂਦਾ, ਤਾਂ ਉਹ ਹੌਲੀ ਹੌਲੀ ਉਹ ਬੱਦਲਾਂ ਦੇ ਵਿੱਚ ਹੀ ਰਚ ਮਿਚ ਜਾਂਦੇ ਨੇ ਉਹ ਜਾਨਵਰ। ਡੱਡੂਆਂ ਦੀ ਬਾਰਿਸ਼ ਕਈ ਕੰਟਰੀਆਂ 'ਚ ਹੋ ਚੁੱਕੀ। ਸੋ ਦੋਸਤੋ, ਜਿਹੜੇ ਆਪਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਦੁਨੀਆ ਦੇ ਵਿੱਚ, ਦੁਨੀਆ ਭਰ ਦੇ ਵਿੱਚ ਸੁਣਦੇ ਹਾਂ, ਤਾਂ ਹੁਣ ਮੈਕਸੀਕੋ ਦੇ ਵਿੱਚ ਕੀ ਵਾਪਰਦਾ? ਉੱਨੀ ਸੌ ਇਕਾਨਵੇਂ ਦੇ ਵਿੱਚ ਜਿਹੜੀ ਮੈਕਸੀਕੋ ਦੀ ਇੱਕ ਸਨੋਰਾ ਸਟੇਟ ਹੈ, ਉੱਥੇ ਨੋਗੈਲਸ ਨਾਮ ਦੇ ਸ਼ਹਿਰ ਦੇ ਵਿੱਚ ਇੱਕ ਲਾਲ ਰੰਗ ਦੇ ਜੈਲ ਦੀ, ਜੈਲੇਟਿਨ ਦੀ, ਯਾਨੀ ਲਾਲ ਰੰਗ ਦਾ ਜੈਲ ਜਿਹਾ ਐਡੇ ਐਡੇ ਉਹਦੇ ਜਿਵੇਂ ਆਪਣੇ ਆਪ ਬੱਚੇ ਉਹ ਖਾਂਦੇ ਨੇ ਨਾ ਬਰਫ਼ ਵਾਲੇ ਰਸਗੁੱਲੇ ਜੇ, ਉਸ ਤਰ੍ਹਾਂ ਦੇ ਲਾਲ ਮਟੀਰੀਅਲ ਦੀ ਜਿਹੜੀ ਆ ਵਰਖਾ ਹੋਈ ਦੋਸਤੋ। ਤਾਂ ਕੀ ਹੋਇਆ, ਉਹ ਜਿਹੜੇ ਜਿਹੜੇ ਬੰਦੇ ਉਸ ਲਾਲ ਮਟੀਰੀਅਲ ਦੇ ਸੰਪਰਕ 'ਚ ਆਈ ਗਏ, ਉਹਨਾਂ ਸਾਰਿਆਂ ਨੂੰ ਇੱਕ ਅਜੀਬ ਕਿਸਮ ਦੀ ਐਲਰਜੀ ਹੋਈ ਗਈ। ਜਦੋਂ ਇਹਨੂੰ ਵਰਖਾ ਨੂੰ ਹੋਈ ਨੂੰ ਚਾਰ ਕੁ ਹਫ਼ਤੇ ਵਾਪਰ ਬੀਤ ਗਏ, ਤਾਂ ਉਦੋਂ ਬਾਅਦ ਹੌਲੀ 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 ਲੋਕ ਇਹਦੇ ਬਾਰੇ ਜਦੋਂ ਭੁੱਲਣ ਲੱਗ ਗਏ, ਤਾਂ ਫਿਰ ਕੀ ਹੋਇਆ, ਇੱਕਦਮ ਇੱਕ ਵੇਵ ਜੀ ਆਈ ਤਾਂ ਹਸਪੀਟਲਾਂ ਦੇ ਵਿੱਚ ਲੋਕ ਫਟਾਫਟ ਦਾਖਲ ਹੋਣ ਲੱਗ ਗਏ। ਉਹ ਬਹੁਤ ਜ਼ਿਆਦਾ ਮਤਲਬ ਐਲਰਜੀ ਤੋਂ ਪੀੜਤ ਹੋ ਕੇ ਉਹਨਾਂ ਨੂੰ ਬੁਖਾਰ ਚੜ੍ਹ ਰਹੇ ਸੀ, ਮਤਲਬ ਕਈ ਬੰਦੇ ਤਾਂ ਬਿਲਕੁਲ ਮੌਤ ਦੇ ਕੰਢੇ ਪਹੁੰਚ ਚੁੱਕੇ ਸੀਗੇ। ਤਾਂ ਉੱਥੇ ਦੀ ਜਿਹੜੀ ਹਸਪੀਟਲ ਦੀ ਸਰਕਾਰੀ ਲੈਬੋਰਟਰੀ ਸੀ, ਉਹਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਵੀ ਇਹ ਉਹਨਾਂ ਨੇ ਦੱਸਿਆ ਜਿਹੜੇ ਕੇਸ ਉੱਥੇ ਆ ਰਹੇ ਸੀ ਹਸਪਤਾਲ 'ਚ ਮਰੀਜ਼, ਕਿ ਵੀ ਸਾਡੇ ਇਹ ਜਦੋਂ ਦੀ ਉਹ ਲਾਲ ਰੰਗ ਵਾਲੇ ਉਹਦੀ ਬਾਰਿਸ਼ ਹੋਈ ਹੈ ਜੈਲ ਦੀ, ਤਾਂ ਉਹਨੂੰ ਅਸੀਂ ਕਿਤੇ ਨਾ ਕਿਤੇ ਟੱਚ ਕੀਤਾ ਸੀ ਜਾਂ ਕਿਸੇ ਦੇ ਉੱਤੇ ਕੁਦਰਤੀ ਉਹ ਗਿਰ ਗਈ ਸੀਗੀ, ਕਿਉਂਕਿ ਉਹ ਸੜਕਾਂ, ਪਾਰਕਾਂ, ਲੋਕਾਂ ਦੀਆਂ ਛੱਤਾਂ, ਹਰ ਚੀਜ਼ ਦੇ ਉੱਤੇ ਉਹ ਗਿਰੀ ਸੀਗੀ। ਤਾਂ ਉਹਨਾਂ ਨੇ ਉਹ ਉਹ ਕੀ ਹੋਇਆ, ਉੱਥੇ ਪੰਜ ਮੁੰਡੇ ਸੀਗੇ ਟੀਨੇਜਰ, ਉਹਨਾਂ ਨੇ ਕੀ ਕੀਤਾ, ਜਾਰ ਦੇ ਵਿੱਚ ਭਰ ਕੇ ਨਾ ਇਹਨੂੰ ਸ਼ਰਾਰਤ ਦੇ ਵਿੱਚ ਫਰਿੱਜ 'ਚ ਰੱਖ ਲਿਆ। ਫਰਿੱਜ 'ਚ ਰੱਖ ਲਿਆ ਤਾਂ ਹੌਲੀ ਹੌਲੀ ਜਦੋਂ ਇਹ ਗੱਲਾਂ ਠੰਡੀ ਜਿਹੀ ਹੋਣ ਲੱਗੀ ਬਾਰਿਸ਼ ਦੀ ਗੱਲ, ਤਾਂ ਉਹਨੂੰ ਸਕੂਲ ਲਿਜਾਣ ਲੱਗੇ, ਹੋਰ ਸਟੂਡੈਂਟਾਂ ਨੂੰ ਸ਼ਰਾਰਤਾਂ ਦੇ ਵਿੱਚ ਦਿਖਾਉਂਦੇ, ਸਾਰੇ ਛੂਹ ਕੇ ਕਰਨ ਛੂਹਣ ਦੀ ਕੋਸ਼ਿਸ਼ ਕਰਦੇ, ਛੂਹ ਕੇ ਦੇਖਣ ਦੀ। ਤਾਂ ਉਹ ਇਸ ਤਰ੍ਹਾਂ ਨਾਲ ਕੀ ਹੋਇਆ, ਇਹ ਜਿਹੜਾ ਜੈਲ ਸੀ ਉਹਨਾਂ ਨੇ ਦੱਸਿਆ ਵੀ ਇਹ ਜਿਹੜਾ ਇਨਸਾਨ ਦੇ ਵਾਲਾਂ ਨੂੰ ਚਿਪਕਦਾ, ਵੀ ਕਿਸੇ ਅੰਗ ਦੇ ਸੰਪਰਕ ਚ ਆਉਂਦਾ ਤਾਂ ਸਭ ਤੋਂ ਪਹਿਲਾਂ ਜਿਹੜੇ ਉੱਥੇ ਹੇਅਰ ਫੋਲੀਕਲਸ ਨੇ ਉਹਨਾਂ ਦੀਆਂ ਜੜ੍ਹਾਂ 'ਚ ਜਾ ਬਹਿੰਦਾ, ਫਿਰ ਜਿਹੜਾ ਇਹ ਆਪਣੀ ਐਲਰਜੀ ਸ਼ੁਰੂ ਕਰਦਾ, ਐਲਰਜੀ ਦਾ ਪ੍ਰੋਸੈਸ। ਤਾਂ ਹੋਇਆ ਕੀ ਕਿ ਉਹ ਹਸਪਤਾਲ ਦੀ ਲੈਬੋਰੇਟਰੀ ਨੇ ਇਹਦੀ ਰਿਪੋਰਟ ਇਹ ਦਿੱਤੀ ਵੀ ਇਹ ਜਿਹੜਾ ਹੈਗਾ ਬਿਲਕੁਲ ਵੀ ਇਹ ਮਟੀਰੀਅਲ ਜਿਹੜਾ ਹੈਗਾ ਇਹ ਐਲਕੋਹਲ ਦੇ ਵਿੱਚ ਯਾਨੀ ਸਪਿਰਿਟ ਦੇ ਵਿੱਚ, ਥਿਨਰ ਦੇ ਵਿੱਚ ਘੁਲਣਸ਼ੀਲ ਨਹੀਂ ਹੈਗਾ, ਘੁਲਦਾ ਨਹੀਂ ਹੈ ਬਿਲਕੁਲ ਵੀ, ਤੇ ਪਾਣੀ ਦੇ ਵਿੱਚ ਜਿਹੜਾ ਹੈਗਾ ਇਹ ਡੁੱਬਦਾ।
ਤੇ ਤੈਰਦਾ ਨਹੀਂ ਹੈ, ਯਾਨੀ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ, ਯਾਨੀ ਮਤਲਬ ਇਹਦੀ ਡੈਂਸਿਟੀ ਕੁਝ ਜ਼ਿਆਦਾ ਹੈ, ਯਾਨੀ ਸੰਘਣਤਾ ਜ਼ਿਆਦਾ ਹੈ। ਤੇ ਹੁਣ ਉਹਨਾਂ ਨੇ ਦੂਸਰੀ ਵੀ ਜਿਹੜੀ ਵੱਡੀ ਗੱਲ ਦੱਸੀ ਕਿ ਵੀ ਇਹਦੇ 'ਚ ਹਿਊਮਨ ਟਿਸ਼ੂ ਸੈਲਸ ਪਾਏ ਗਏ ਨੇ, ਯਾਨੀ ਇਹ ਇਨਸਾਨ ਦੇ ਜੈਵਿਕ ਮਟੀਰੀਅਲ ਤੋਂ ਬਣਿਆ ਹੋਇਆ। ਤਾਂ ਫਿਰ ਬਹੁਤ ਸਾਰੇ ਲੋਕਾਂ ਨੇ ਦਾਅਵਾ ਕੀਤਾ ਵੀ ਇਹ ਇਹ ਵੈਸਟ ਦੇ ਬਾਇਓ ਵੈਪਨ ਦੀ ਐਕਸਪੈਰੀਮੈਂਟਿੰਗ ਜਾਂ ਟੈਸਟਿੰਗ ਦਾ ਨਤੀਜਾ, ਉਹਦੇ ਕਰਕੇ ਬੱਦਲਾਂ 'ਚ ਰਲ ਕੇ। ਕੁਝ ਲੋਕ ਜਿਹੜੇ ਨੇ ਇਹਨੂੰ ਪੈਰਾਨਾਰਮਲ ਪੈਥੋਜਨਸ, ਦੁਨੀਆ ਭਰ ਦੇ ਵਿੱਚ ਨਾ ਬੜੀਆਂ ਪੈਰਾਨਾਰਮਲ ਇਵੈਂਟਸ ਨੇ ਜਿਹੜੀਆਂ ਪੈਥੋਜਨਸ ਨਾਲ ਜੁੜੀਆਂ ਹੋਈਆਂ, ਵੀ ਇਹੋ ਜਿਹੇ ਜੈਲ ਤੋਂ ਇਹੋ ਜਿਹੇ ਜੈਵਿਕ ਜੀਵ ਜਨਮ ਲੈ ਗਏ ਜਿਹੜੇ ਬਿਲਡਿੰਗਾਂ ਤੱਕ ਖਾ ਗਏ, ਜਿਹੜੇ ਇਨਸਾਨਾਂ ਨੂੰ ਖਾ ਗਏ। ਸੋ ਇਸ ਤਰ੍ਹਾਂ ਦੇ ਨਾਲ ਇਸ ਚੀਜ਼ ਦੇ ਨਾਲ ਜੁੜੇ ਹੋਏ ਆ। ਸੋ ਦੋਸਤੋ, ਇਸ ਘਟਨਾ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਇਸ ਘਟਨਾ ਨੂੰ ਤੁਸੀਂ ਕੀ ਮੰਨਦੇ ਹੋ? ਬਾਇਓ ਵੈਪਨ ਮੰਨਦੇ ਹੋ ਜਾਂ ਪੈਰਾਨਾਰਮਲ ਨਾਲ ਜੋੜ ਕੇ ਮੰਨਦੇ ਹੋ? ਸੋ ਇਹਦੇ ਤੇ ਆਪਣੇ ਵਿਚਾਰ ਦੱਸਣਾ ਨਾ ਭੁੱਲਣਾ ਤੇ ਵੱਧ ਤੋਂ ਵੱਧ ਵੀਰ ਇਹਨੂੰ ਸ਼ੇਅਰ ਕਰਨਾ, ਇਹਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ, ਫਾਰਵਰਡ ਕਰਨਾ ਨਾ ਭੁੱਲਣਾ। ਸਾਡੇ ਚੈਨਲ YouTube channel Adrishyam (ਪੰਜਾਬੀ) ਨੂੰ ਵੱਧ ਤੋਂ ਵੱਧ ਵੀ ਸਬਸਕ੍ਰਾਈਬ ਕਰੋ ਤੇ ਸਾਡੇ Facebook page Adrishyam ਨੂੰ ਫੋਲੋ ਕਰੋ। Thank you ਜੀ।